ਗੁਰਦਾਸਪੁਰ ਨੇੜੇ ਇੱਕ ਗੈਂਗਸਟਰ ਅਤੇ ਪੁਲਿਸ ਵਿਚਕਾਰ ਹੋਇਆ ਮੁਕਾਬਲਾ। ਮੁਕਾਬਲੇ ਦੌਰਾਨ ਪੁਲਿਸ ਵੱਲੋਂ ਕੀਤੀ ਗਈ ਜਵਾਬੀ ਕਾਰਵਾਈ, ਅਪਰਾਧੀ ਪੁਲਿਸ ਦੀ ਗੋਲੀ ਨਾਲ ਹੋਇਆ ਜ਼ਖਮੀ। ਗ੍ਰਿਫਤਾਰ ਕੀਤੇ ਅਪਰਾਧੀ ਦੀ ਪਛਾਣ ਜਸਪਾਲ ਸਿੰਘ ਉਰਫ ਜੱਸੀ ਵਜੋਂ ਹੋਈ, ਜੋ ਕਿ ਬਟਾਲਾ ਦਾ ਰਹਿਣ ਵਾਲਾ ਹੈ ਅਤੇ ਪੁਲਿਸ ਉਸ ਦੀ ਭਾਲ ਕਰ ਰਹੀ ਹੈ। ਉਸ ਨੇ ਪੁਲਿਸ ਦੀ ਗੱਡੀ ਤੇ ਗੋਲਾਬਾਰੀ ਕੀਤੀ। ਜ਼ਖਮੀ ਮੁਲਜ਼ਮ ਦਾ ਇਲਾਜ ਗੁਰਦਾਸਪੁਰ ਸਿਵਲ ਹਸਪਤਾਲ ਚੱਲ ਰਿਹਾ ਹੈ। ਇਸ ਸੰਬੰਧੀ ਗੁਰਦਾਸਪੁਰ ਦੇ ਐਸਐਸਪੀ ਅਦਿੱਤਿਆ ਨੇ ਦੱਸਿਆ ਕਿ ਪੁਲਿਸ ਵੱਲੋਂ ਦੋਸਤਪੁਰ ਪਿੰਡ ਤੇ ਨਾਕਾਬੰਦੀ ਕੀਤੀ ਹੋਈ ਸੀ, ਜਿਸ ਦੌਰਾਨ ਸਾਹਮਣੇ ਤੋਂ ਇੱਕ ਅਪਰਾਧੀ ਜਸਪਾਲ ਸਿੰਘ ਉਰਫ ਜੱਸੀ ਆ ਰਿਹਾ ਸੀ। ਜਦੋਂ ਪੁਲਿਸ ਪਾਰਟੀ ਨੇ ਉਸ ਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਆਪਣੀ ਮੋਟਰਸਾਈਕਲ ਤੇ ਭੱਜਣ ਲੱਗ ਪਿਆ। ਜਦੋਂ ਪੁਲਿਸ ਨੇ ਉਸ ਦਾ ਪਿੱਛਾ ਕੀਤਾ ਤਾਂ ਉਸ ਨੇ ਆਪਣੀ 30 ਬੋਰ ਪਿਸਤੌਲ ਨਾਲ ਪੁਲਿਸ ਤੇ ਗੋਲਾਬਾਰੀ ਕਰ ਦਿੱਤੀ ਅਤੇ ਪੁਲਿਸ ਵੱਲੋਂ ਜਵਾਬੀ ਗੋਲੀ ਲੱਗਣ ਨਾਲ ਉਹ ਜ਼ਖਮੀ ਹੋ ਗਿਆ। ਉਸ ਕੋਲੋਂ 30 ਬੋਰ ਦਾ ਪਿਸਤੌਲ ਬਰਾਮਦ ਹੋਇਆ ਹੈ ਤੇ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ।
ਸਾਡੇ ਵੱਲੋਂ ਤੁਹਾਨੂੰ ਪਤਾ ਹੈਗਾ ਕਿ ਸਭ ਪੁਲਿਸ ਵੱਲੋਂ ਰੂਟੀਨ ਦੇ ਵਿੱਚ ਜਿਹੜਾ ਨਾਕਾਬੰਦੀ ਕੀਤੀ ਜਾਂਦੀ ਹੈਗੀ ਸਾਡੇ, ਕਿਉਂਕਿ ਤੁਹਾਨੂੰ ਪਤਾ ਹੈਗਾ ਕਿ ਪੁਲਿਸ ਦੇ ਦੁਆਰਾ ਜਿਹੜਾ ਏਰੀਆ ਡੋਮੀਨੈਂਸ ਰੱਖਿਆ ਜਾਂਦਾ ਹੈ, ਤਾਂ ਉਸੇ ਸੀਰੀਜ਼ ਦੇ ਵਿੱਚ ਸਾਡਾ ਅੱਜ ਮਾਰਨਿੰਗ ਦੇ ਵਿੱਚ ਅਸੀਂ ਜਿਹੜੀ ਹੈਗੀ ਨਾਕਾਬੰਦੀ ਜਿਹੜੀ ਹੈਗੀ ਕਰਾਈ ਸੀਗੀ। ਤੋਂ ਕਲਾਨੌਰ ਦੇ ਵਿੱਚ ਐਸਐਚਓ ਕਲਾਨੌਰ ਤੇ ਫਾਇਰਿੰਗ ਕਰਨ ਦਾ ਅਟੈਂਪਟ ਹੋਇਆ ਸੀਗਾ ਐਂਡ ਇਮੀਡੀਏਟਲੀ ਫਿਰ ਉਹਨੂੰ ਚੇਜ਼ ਕਰਤੇ ਹੋਏ ਜਿਹੜਾ ਹੈਗਾ ਬਾਕੀ ਸਾਡੀ ਟੀਮਾਂ, ਬਾਕੀ ਟੀਮਾਂ ਵੀ ਆਈਆਂ ਨੇ। ਤੋ ਇੱਥੇ ਵੀ ਸੀਆਈਏ ਇੰਚਾਰਜ ਜਿਹੜੇ ਹੈਗੇ ਗੁਰਦਾਸਪੁਰ ਤੋਂ, ਉਹਨਾਂ ਨੇ ਇਹਨਾਂ ਨੂੰ ਟਰੈਕ ਕੀਤਾ ਤਾਂ ਉਹਨਾਂ ਨੇ ਜਿਹੜਾ ਹੈਗਾ ਇੱਕ ਬੰਦੇ ਨੇ ਉਹਨਾਂ ਤੇ ਫਾਇਰ ਕੀਤਾ ਹੈਗਾ, ਜਿਹੜਾ ਫਾਇਰ ਗੱਡੀ ਦੇ ਵੱਜਿਆ ਹੈ, ਪੁਲਿਸ ਗੱਡੀ ਦੇ ਵੱਜਿਆ ਹੈ, ਸੈਲਫ ਡਿਫੈਂਸ ਦੇ ਵਿੱਚ ਪੁਲਿਸ ਤੇ ਵੀ ਫਾਇਰ ਕੀਤਾ ਹੈ ਤਾਂ ਉਹਦੇ ਇੰਜਰੀ ਹੋਈ ਹੈਗੀ।
ਕੌਣ ਬੰਦਾ ਸਰ, ਕੀ
ਇਹਦਾ ਜਸਪਾਲ ਜੱਸੀ ਨਾਮ ਹੈ ਜੀ, ਜਸਪਾਲ ਜੱਸੀ ਜੀ ਆ ਇੱਕ ਬੰਦੇ।
ਬੰਦੇ ਕਿੰਨੇ ਸੀ? ਕਿੰਨੇ ਬੰਦੇ ਸੀ?
ਇਹ ਡਿਸਟ੍ਰਿਕਟ ਗੁਰਦਾਸਪੁਰ ਨੂੰ ਬਿਲੋਂਗ ਕਰਦਾ ਜੀ?
ਤੇ ਬਟਾਲੇ ਦਾ ਜੀ। ਹਾਂ ਜੀ, ਤਾਂ ਬਾਕੀ ਸਾਰੀ ਚੀਜ਼ਾਂ ਤੁਹਾਨੂੰ ਦਵਾਨੇ ਆ ਵੀ ਉਹਨੂੰ ਅਸੀਂ ਐਡਮਿਟ ਕਰਾਇਆ, ਬਾਕੀ ਸਾਰੀ ਅਸੀਂ ਇਨਵੈਸਟੀਗੇਸ਼ਨ।
ਕਿੱਥੇ ਉਹਦੇ ਗੋਲੀ ਸਰ, ਕਿੱਥੇ ਗੋਲੀ ਲੱਗੀ ਉਹਦੇ?
ਅਸਲਾ ਇੱਕ 30 ਬੋਰ ਦਾ। ਲੈਗ ਤੇ ਗਲੀ।
ਆਪਣੇ
ਰਿਕਵਰ ਹੋ ਗਿਆ ਸਰ ਉਹ?
ਹੈਂ? ਅਸਲਾ ਅਸਲਾ
ਅਸਲਾ ਵਗੈਰਾ?
ਕਿੰਨੇ ਫਾਇਰ ਕੀਤੇ ਸਰ ਇਹਨੇ?
ਜੀ, ਇਹਨੇ ਪੁਲਿਸ ਪਾਰਟੀ ਸੇ ਦੋ ਫਾਇਰ ਕੀਤੇ ਜੀ।
ਸਰ, ਪਹਿਲਾਂ ਵੀ ਕੋਈ?
ਨਹੀਂ, ਇੱਕ ਫਾਇਰ ਕੀਤਾ, ਇੱਕ ਫਾਇਰ ਕੀਤਾ, ਇੱਕ ਮਿਸ ਹੋ ਗਿਆ, ਠੀਕ ਹੈ, ਮਿਸ ਹੋ ਗਿਆ, ਦੋ ਦੋ ਫਾਇਰ।
ਪਹਿਲੇ ਮਾਮਲੇ ਦਰਜ ਹੈ ਕੋਈ?
ਹਾਂਜੀ।
ਮਾਮਲੇ ਕੋਈ ਦਰਜ ਹੈ?
ਉਹ ਸਾਰੇ ਅਸੀਂ ਜੀ ਚੈੱਕ ਕਰ ਰਹੇ ਜੀ।